Firozpur ਦੇ ਜੀਰਾ ਰੋਡ ਤੇ ਅੱਜ ਇੱਕ ਭਿਆਨਕ ਸੜਕੀ ਹਾਦਸਾ ਜਿਹੜਾ ਉਹ ਵਾਪਰਿਆ ਤੇ ਇਸ ਹਾਦਸੇ ਦੌਰਾਨ ਇੱਕ ਕਾਰ ਅਤੇ ਬੱਸ ਦੀ ਭਿਆਨਕ ਟੱਕਰ ਜਿਹੜੀ ਹੈ ਉਹ ਹੋਈ ਹੈ। ਦੱਸਿਆ ਜਾ ਰਿਹਾ ਕਿ ਕਾਰ ਵਿੱਚ ਸਵਾਰ ਇੱਕ ਲੜਕਾ ਅਤੇ ਲੜਕੀ ਦੀ ਮੌਤ ਜਿਹੜੀ ਹੈ ਉਹ ਹੋ ਗਈ ਹੈ। ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਜਿਹੜੀਆਂ ਉਹ ਕਰ ਦਿੰਦੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ Firozpur ਦੇ ਜੀਰਾ ਰੋਡ ਅਤੇ ਸਿਵਲ ਹਸਪਤਾਲ ਦੀਆਂ ਹਨ ਤੇ ਜੀਰਾ ਰੋਡ ਤੇ ਜਿਹੜਾ ਐਕਸੀਡੈਂਟ ਹੋਇਆ ਤਾਂ ਉੱਥੇ ਇੱਕ ਲੜਕੇ ਅਤੇ ਲੜਕੀ ਦੀ ਜਿਹੜੀ ਹਾਦਸੇ ਦੌਰਾਨ ਮੌਤ ਹੋਈ ਹੈ। ਮ੍ਰਿਤਕ ਲੜਕੀ ਜਿਹੜੀ ਹੈ ਉਹ ਅੰਮ੍ਰਿਤਸਰ ਦੀ ਰਹਿਣ ਵਾਲੀ ਦੱਸੀ ਜਾ ਰਹੀ ਹੈ, ਜੋ ਰੇਲਵੇ ਵਿੱਚ ਜਿਹੜੀ ਨੌਕਰੀ ਕਰਦੀ ਸੀ ਤੇ ਇੱਥੇ Firozpur ਵਿਖੇ ਕੋਈ ਆਪਣੇ ਨਿੱਜੀ ਕੰਮ ਲਈ ਆਈ ਸੀ ਤਾਂ ਰਾਸਤੇ ਵਿੱਚ ਇਹ ਦਰਦਨਾਕ ਹਾਦਸਾ ਜਿਹੜਾ ਉਹ ਵਾਪਰ ਗਿਆ। ਤਾਂ ਇਸ ਹਾਦਸੇ ਦੌਰਾਨ ਉਸ ਦੀ ਜਿਹੜੀ ਮੌਤ ਆ ਉਹ ਹੋ ਗਈ ਆ। ਤਾਂ ਉਧਰ ਰੇਲਵੇ ਅਧਿਕਾਰੀ ਵੀ ਜਿਹੜੇ ਆ Firozpur ਦੇ ਸਿਵਲ ਹਸਪਤਾਲ ਵਿੱਚ ਪਹੁੰਚੇ ਆ, ਕਿਉਂਕਿ ਉੱਥੇ ਉਹਨਾਂ ਦੀਆਂ ਜਿਹੜੀਆਂ ਮ੍ਰਿਤਕ ਦੇਹਾਂ ਜਿਹੜੀਆਂ ਉਹ ਰੱਖੀਆਂ ਗਈਆਂ ਤਾਂ ਉੱਥੇ ਉਹਨਾਂ ਦਾ ਪੋਸਟਮਾਰਟਮ ਜਿਹੜਾ ਉਹ ਕੀਤਾ ਜਾਵੇਗਾ। ਤਾਂ ਕੀ ਕੁਝ ਕਹਿਣਾ ਹੈ ਰੇਲਵੇ ਅਧਿਕਾਰੀਆਂ ਦਾ ਅਤੇ ਸਿਵਲ ਹਸਪਤਾਲ ਦੇ ਡਾਕਟਰ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਹੋਇਆ ਜਿਹੜਾ ਐਕਸੀਡੈਂਟ ਦੇ ਡੈਥ ਹੋਈ ਹੈ ਲੇਡੀਜ਼ ਦੀ, ਕੌਣ ਸੀਗੇ ਸਰ, ਕਿੱਥੋਂ ਆ ਰਹੇ ਸੀਗੇ?
ਇਹ ਐਕਚੁਅਲੀ ਅੰਮ੍ਰਿਤਸਰ ਦੀ ਲੜਕੀ ਹੈ। ਅੰਮ੍ਰਿਤਸਰ ਐਜ਼ ਅ ਬੁਕਿੰਗ ਕਲਰਕ ਇਹ ਰੇਲਵੇਜ਼ ਦੇ ਵਿੱਚ ਕੰਮ ਕਰਦੀ ਹੈ ਲੜਕੀ। ਮੈਂ ਵੀ ਰੇਲਵੇਜ਼ ਦੇ ਵਿੱਚ ਹੀ ਅੰਮ੍ਰਿਤਸਰ ਦੇ CIT ਹਾਂ। ਅਸੀਂ ਆਪਣੇ ਕਿਸੇ DRM ਸਾਹਿਬ ਦੇ ਨਾਲ ਅੱਜ ਸਾਡੀ Firozpur ਮੀਟਿੰਗ ਸੀਗੀ, ਜਿਸ ਸਿਲਸਿਲੇ ਦੇ ਵਿੱਚ ਅਸੀਂ ਆਏ ਸੀਗੇ ਤੇ ਅਸੀਂ ਰਸਤੇ ਦੇ ਵਿੱਚ ਦੇਖਿਆ ਕਿ ਇੱਕ ਬਹੁਤ ਖਤਰਨਾਕ ਐਕਸੀਡੈਂਟ ਹੋਇਆ ਪਿਆ ਸੀ ਔਰ ਉਸ ਐਕਸੀਡੈਂਟ ਦੇ ਵਿੱਚ ਇਹ ਕੁੜੀ ਦੀ ਡੈਥ ਹੋ ਗਈ ਆ ਤੇ ਪਤਾ ਨਹੀਂ ਕਿਸ ਕੰਮ ਆਏ ਸੀਗੇ Firozpur ਆਏ ਹੋਏ।
ਤੁਹਾਨੂੰ ਸਰ ਕਿਵੇਂ ਪਤਾ ਲੱਗਿਆ ਜੀ?
ਸਾਨੂੰ ਇਸ ਕਰਕੇ ਪਤਾ ਲੱਗਾ, ਐਕਚੁਅਲੀ ਜਿਹੜਾ ਇਹਦਾ ਫੋਨ ਸਾਡੇ ਕੁਲੀਗ ਨੇ ਅੰਮ੍ਰਿਤਸਰੋਂ ਕੀਤਾ ਸੀ ਇਹਨਾਂ ਨੂੰ ਕੋਈ ਕਾਗਜ਼ਾਤ ਮੰਗਾਉਣ ਵਾਸਤੇ Firozpurੋਂ, ਕਿ ਵੀ ਲੜਕੀ Firozpur ਗਈ ਹੋਈ ਆ, ਉਹਦੇ ਥਰੂ ਕਾਗਜ਼ ਮੰਗਵਾ ਲੈਂਦੇ। ਪਰ ਉਹ ਜਦੋਂ ਫੋਨ ਕੀਤਾ ਤਾਂ ਫੋਨ ਕਿਸੇ ਪੁਲਿਸ ਆਫੀਸਰ ਨੇ ਚੁੱਕਿਆ ਤੇ ਉਹਨਾਂ ਨੇ ਜਦੋਂ ਪੁਲਿਸ ਆਫੀਸਰ ਨੇ ਦੱਸਿਆ ਕਿ ਵੀ ਜਿਸ ਲੜਕੀ ਦੇ ਫੋਨ 'ਤੇ ਤੁਸੀਂ ਫੋਨ ਕਰ ਰਹੇ ਹੋ ਉਹਦੀ ਡੈਥ ਹੋ ਚੁੱਕੀ ਹੈ ਐਕਸੀਡੈਂਟ ਦੇ ਵਿੱਚ, ਤੇ ਉਹਨਾਂ ਨੇ ਫਿਰ ਸਾਨੂੰ ਫੋਨ ਕੀਤਾ ਕਿਉਂਕਿ ਅਸੀਂ ਵੀ Firozpur ਹੀ ਸੀਗੇ। ਉਹ ਕਹਿੰਦੇ ਸੀ ਤੁਸੀਂ ਸ਼ਨਾਖਤ ਕਰੋ ਤੇ ਅਸੀਂ ਹੁਣ ਇੱਥੇ Firozpur ਸਿਵਲ ਹਸਪੀਟਲ ਦੇ ਵਿੱਚ ਖੜ੍ਹੇ ਹਾਂ ਤੇ ਉਹਦੀ ਸ਼ਨਾਖਤ ਕੀਤੀ ਹੈ। ਕੁੜੀ ਸਾਨੂੰ ਲੱਗ ਤੇ ਰਹੀ ਹੈ ਕਿ ਉਹ ਸਾਡੀ ਕੁਲੀਗ ਹੀ ਹੈ, ਬਾਕੀ ਉਹਦੇ ਪੇਰੈਂਟ ਆ ਕੇ ਜਿਹੜੇ ਰਿਲੇਟਿਵ ਸੀ ਅਸਲੀ ਸ਼ਨਾਖਤ ਕਰ ਸਕਦੇ ਹੋ।
ਤੁਹਾਡਾ ਕੀ ਨਾਮ ਭਾਈ?
ਮੇਰਾ ਨਾਮ SS ਮਾਨ ਆ, ਮੈਂ ਵੀ ਅੰਮ੍ਰਿਤਸਰ ਦੇ ਵਿੱਚ CIT ਹਾਂ ਔਰ ਮੈਂ ਡਿਵੀਜ਼ਨਲ ਸੈਕਟਰੀ ਹਾਂ URKU ਦਾ, ਉੱਤਰ ਰੇਲਵੇ ਕਰਮਚਾਰੀ ਯੂਨੀਅਨ, ਭਾਰਤੀ ਮਜ਼ਦੂਰ ਸੰਘ, ਭਾਰਤੀ ਰੇਲਵੇ ਮਜ਼ਦੂਰ ਸੰਘ ਦਾ।
मैं वो जो जिनकी डेथ हुई है, क्या लगते थे, कहाँ पे काम करते थे?
मेरा नाम जी कुलभूषण है। मैं एज ए CBS काम करता हूँ अमृतसर रेलवे में और ये लड़की मेरे ही under as a senior booking clerk काम करती थी। तो सुबह भी मेरे को फ़ोन आया कि ऐसे ऐसे मेरे कुलीग ने इसको फ़ोन किया था, तो वो फ़ोन पुलिस वालों ने उठाया। उन्होंने बताया कि ये जो लड़की है इसकी डेथ हो चुकी है।
ये क्या नाम थे?
इसका नाम कमलाक्षी शर्मा।
ये कहाँ के रहने वाले?
ये अमृतसर की रहने वाली थी।
ये मैरिड थे कि अनमैरिड?
ये अभी तो सिंगल थे, मैरिड थे, इनका डाइवोर्स हो चुका था, लेकिन अभी सिंगल है। उनके साथ उनके कोई
एक्सीडेंट कैसे हुआ जी, कुछ बताया भी कुछ?
एक्सीडेंट का वैसे तो पता नहीं, जब मैं सुबह रास्ते में आ रहा था तो एक कार थी जो अमृतसर से आ रही थी, लेकिन वो उल्टी दिशा में खड़ी थी और बस रॉन्ग साइड से जाके दूसरी तरफ वो खड़ी थी और बड़ा भयानक एक्सीडेंट था। रास्ते में कम से कम 100 मीटर में कार के पुर्जे वगैरह बिखरे पड़े थे।
ये कितने लोगों की डेथ हुई है?
ये दो लोगों की डेथ हुई है।
ये दूसरे भी आपके पास ही काम करते हैं?
नहीं, दूसरे नहीं, वो दूसरे इनके नोन है कोई या उनके कोई होंगे, उनको हमारे मैं नहीं जानता।
आपका शुभ नाम क्या है?
मेरा नाम कुलभूषण है जी।
एक्सीडेंट हुआ है जी जीरा रोड पे और दो डेड बॉडी आई है, इसके बारे में क्या कहना है?
ਜੀ, ਇੱਕ ਸਾਨੂੰ ਸੁਬਾਹ ਜਾਣਕਾਰੀ ਮਿਲੀ ਸੀ ਕਿ ਇੱਕ ਕਾਰ ਦੇ ਵਿੱਚ ਇੱਕ ਬੱਸ ਵੱਜੀ ਹੈ ਜਾ ਕੇ, ਅਤੇ ਸਾਡੇ ਕੋਲ ਦੋ ਡੈੱਡ ਬੋਡੀਜ਼ ਆਈਆਂ। ਇੱਕ ਔਰਤ ਜਿਹਨਾਂ ਦੀ ਪਹਿਚਾਣ ਹੋ ਚੁੱਕੀ ਹੈ, ਜਿਹਨਾਂ ਦਾ ਨਾਮ ਕਮਲਾਕਸ਼ੀ ਸ਼ਰਮਾ ਹੈ, ਜੋ ਕਿ ਅੰਮ੍ਰਿਤਸਰ ਦੇ ਰਹਿਣ ਵਾਲੇ ਸੀ, ਅਤੇ ਇੱਕ ਡੈੱਡ ਬੋਡੀ ਹੈ ਜੋ ਅਨਨੋਨ ਹੈ। ਜਿਹੜਾ ਦੋਨੋਂ ਡੈੱਡ ਬੋਡੀਜ਼ ਨੂੰ ਮੋਰਚਰੀ ਸ਼ਿਫਟ ਕਰਵਾ ਦਿੱਤਾ ਗਿਆ ਅਤੇ ਬਾਕੀ ਸਾਰੀ ਜਾਣਕਾਰੀ ਆਪਾਂ ਨੂੰ ਪੋਸਟਮਾਰਟਮ ਹੋਣ ਤੋਂ ਬਾਅਦ ਪਤਾ ਚੱਲ ਜਾਏਗੀ ਮੌਤ ਦੇ ਕਾਰਨ।
ਤੁਹਾਡਾ ਕੀ ਨਾਮ? ਤੁਹਾਡਾ ਕੀ ਨਾਮ?
ਮੇਰਾ ਨਾਮ ਡਾਕਟਰ ਮਾਨਿਕ।